ਹਾਂਜੀ ਦੋਸਤੋ, ਨਮਸਕਾਰ ਜੀ। ਤੁਸੀਂ ਦੇਖ ਰਹੇ ਹੋ D D S News channel ਤੇ ਮੈਂ ਹਾਂ ਤੁਹਾਡਾ ਰਣਧੀਰ ਸਿੰਘ ਨਾਭਾ। ਤੇ ਜਿਸ ਤਰ੍ਹਾਂ ਫਤਿਹ ਰੈਲੀ ਪੀਐਮ ਮੋਦੀ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਟਿਆਲਾ ਪਹੁੰਚੇ, ਉਸੇ ਵਕਤ ਤੁਸੀਂ ਦੇਖ ਸਕਦੇ ਹੋ ਸਟੇਜ ਤੇ ਪੱਗ ਬੰਨ੍ਹ ਕੇ ਪਹੁੰਚੇ ਤੇ ਉਹਨਾਂ ਨੇ ਸ੍ਰੀ ਸਾਹਿਬ ਲਈ ਤਾਂ ਪੱਗ ਬੰਨ੍ਹ ਕੇ ਲਈ। ਤੇ ਮਾਹਾਰਾਣੀ ਪ੍ਰਨੀਤ ਕੌਰ ਜੀ, ਸੁਨੀਲ ਜਾਖਲ ਜੀ ਸਟੇਜ ਤੇ ਦਿਖੇ, ਅ, ਹਰਜੀਤ ਗਰੇਵਾਲ ਜੀ ਸਟੇਜ ਤੇ ਦਿਖੇ, ਬੀਬਾ ਜੈਇੰਦਰ ਕੌਰ ਜੀ ਸਟੇਜ ਤੇ ਦਿਖੇ, ਸੰਜੀਵ ਬਿੱਟੂ ਜੀ ਸਟੇਜ ਤੇ ਦਿਖੇ ਤੇ ਨਾਲ ਦੀ ਨਾਲ ਗੁਰਪ੍ਰੀਤ ਸਿੰਘ ਸ਼ਾਹਪੁਰ, ਜੋ ਕਿ ਹਲਕਾ ਇੰਚ- ਅ, ਮੁੱਖ ਸੇਵਾਦਾਰ ਬੀਜੇਪੀ ਨਾਭਾ ਹਨ, ਉਹ ਵੀ ਸਟੇਜ ਤੇ ਦਿਖੇ, ਅਰਵਿੰਦ ਖੰਨਾ ਜੀ ਸਟੇਜ ਤੇ ਦਿਖੇ ਤੇ ਬਾਕੀ ਹੋਰ ਅ, ਆਪਣਾ ਦੋਸਤੋ, ਮਨਪ੍ਰੀਤ ਬਾਦਲ ਵੀ ਸਟੇਜ ਤੇ ਦਿਖਾਈ ਦਿੱਤੇ ਤੇ ਗੁਰਪ੍ਰੀਤ ਸਿੰਘ ਸ਼ਾਹਪੁਰ ਜੀ ਵੀ ਸਟੇਜ ਤੇ ਦਿਖਾਈ। ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅ, ਇਸ ਤਰ੍ਹਾਂ ਹੀ ਆਏ ਸੀ, ਪਰ ਉਹਨਾਂ ਨੇ ਜਦੋਂ ਸ੍ਰੀ ਸਾਹਿਬ ਲਈ ਤਾਂ ਪੱਗ ਬੰਨ੍ਹ ਕੇ ਲਈ। ਇਸ ਲਈ ਪੰਜਾਬ 'ਚ ਜਦੋਂ ਉਹਨਾਂ ਨੇ ਗੱਲ ਕੀਤੀ ਤਾਂ ਪੱਗ ਬੰਨ੍ਹ ਕੇ ਕੀਤੀ। ਮੇਰੇ ਹਿਸਾਬ ਨਾਲ ਪ੍ਰਧਾਨ ਮੰਤਰੀ ਨਰਿੰਦਰ- ਨਰਿੰਦਰ ਮੋਦੀ ਜੀ ਪੱਗ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਨੇ। ਬਾਕੀ ਤੁਹਾਡਾ ਆਪਣਾ ਫੈਸਲਾ, ਸਾਡੇ ਵੱਲੋਂ ਵੀਡੀਓ ਚਲਾ ਦਿੱਤੀ ਗਈ ਹੈ ਤੇ ਤੁਸੀਂ ਗੁਰਪ੍ਰੀਤ ਸਿੰਘ ਸ਼ਾਹਪੁਰ ਨੂੰ ਵੀ ਦੇਖ ਸਕਦੇ ਹੋ, ਉਹਨਾਂ ਨੇ ਵੀ ਪੱਗ ਬੰਨ੍ਹੀ ਹੋਈ ਹੈ ਤੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੂੰ ਹੱਥ ਜੋੜਦੇ ਨਜ਼ਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੱਥ ਜੋੜਦੇ ਨਜ਼ਰ ਆਏ।